ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ HF ਐਰ ਸ਼ਹਿਰ ਚ ਪੈਂਦੀ ਵੈੜ ਤੇ ਇੱਕ ਦਿਖਾਉਣੀ ਹੈ ਜਰਸੀ, ਜਿਹਦੇ ਵਿੱਚ ਐਰ ਸ਼ਹਿਰ HF ਤਿੰਨੇ ਚਾਰੇ ਚੀਜ਼ਾਂ ਮੇਲ ਆ, ਗਰਮੀ ਵਾਲਾ ਤੋਹਫਾ। ਜਿਹੜਾ 2 ਨੰਬਰ ਤੇ ਵੈੜ ਖੜੀ ਆ, ਮੇਰੇ ਤਾਂ ਜ਼ਰੂਰ ਮਨ ਨੂੰ ਪਸੰਦ, ਜੇਕਰ ਮੈਂ ਵੈੜ ਰੱਖਣੀ ਹੋਵੇ ਤਾਂ ਇਦਾਂ ਦੀ ਵੈੜ ਦੀ ਚੁਆਇਸ ਹੋਵੇ ਤੇ ਜਿਹੜੀ ਆਪਾਂ ਨੂੰ ਦੁੱਧ ਵੀ ਦੇਵੇ ਤੇ ਨਾਲ ਫੈਟ ਵੀ ਦੇਵੇ। ਕੱਦ ਕਾਠ ਬੱਚੇ ਯਾਰ ਕਿਆ ਬਾਤ ਆ, ਮੇਰੇ ਦਾ ਮਨਪਸੰਦ ਵੈੜ ਆ 2 ਨੰਬਰ ਵਾਲੀ। ਦੋ ਚਾਰ ਗੱਲਾਂ ਇਹਦੇ ਬਾਰੇ ਮੇਥੋਂ ਵੱਧ ਹੀ ਬੋਲੀਆਂ ਜਾਣਗੀਆਂ, ਬਾਕੀ ਡਿਟੇਲ ਵੀਰ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਬਾਈ ਭਾਵਨਪ੍ਰੀਤ ਸਿੰਘ ਹੈ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਮੋਬਾਈਲ ਨੰਬਰ ਹੈ 9870868299, ਦੂਜਾ ਨੰਬਰ ਹੈ 97355046, ਵੱਡੇ ਭਰਾ ਨੰਬਰ ਹੈ ਜੀ।
ਅੱਜ ਪੰਜ ਵਹਿੜਾਂ, ਪੰਜੇ ਗੱਭਣਾਂ ਹਨਾ?
ਪੰਜੇ ਗੱਭਣਾਂ ਬਾਈ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਵਹਿੜ ਆਪਾਂ ਬਾਈ ਜੀ ਦੇਖੀਏ।
ਪਹਿਲੇ ਨੰਬਰ ਇਹ ਮੰਨ ਕੇ ਜਰਸੀ ਜਰਸੀ ਹੈ ਬੜ।
ਠੀਕ ਹੈ।
ਉਹ ਹਲਕਾ ਕ੍ਰਾਸਪਣ ਹੈਗਾਗਾ, ਕ੍ਰਾਸਪਣ ਆਇਆ ਵੀ ਆ ਚੱਬਰੇ ਪੇਟੋਂ ਹੋਈ ਵੀ ਹੈਗੀ।
ਹਲਕਾ ਜਿਹਾ ਹੈਗਾ। ਠੀਕ ਹੈ, ਜਿਵੇਂ ਹੁਣ ਆਪਾਂ ਬਾਹਰ ਵਹਿੜ ਦਿਖਾਈਏ ਤਾਜੀ ਸੂਈ ਵੀ ਹਨਾ, ਉਹ ਜਿਹੜੀ HF ਦੇ ਪੇਟੋਂ ਜਰਸੀ ਪੈਦਾ ਹੋ ਜਾਂਦੀ ਆ, ਉਹ ਫਿਰ ਇਦਾਂ ਦਾ ਕਲਰ ਲੈ ਜਾਂਦੀ ਆ।
ਹਾਂਜੀ। ਹਾਂ, ਕਲਰ ਲੈਂਦੇ ਨੇ, ਇੱਕ ਤਾਂ ਵੱਡੀ ਹੋ ਜਾਂਦੀ ਹੈ ਬਾਈ ਤੇ ਦੂਜਾ ਮੰਨ ਕੇ ਦੁੱਧ ਦੀ ਪੈਦਾਵਾਰ ਵੱਧ ਜਾਂਦੀ ਹੈਗੀ ਤੇ ਨਾਲੇ ਫੈਟ ਹੋ ਜਾਂਦੀ ਹੈਗੀ।
ਠੀਕ ਹੈ। ਜੀ। ਇਹ ਹੁਣ ਸੂਆ ਕਿਹੜਾ ਸੂ ਰਹੀ ਆ?
ਪਹਿਲੇ ਨਹੀਂ ਸੂੰਦੀ ਆ ਬਈ, ਦੋਂਦੀ ਆ ਮੂਹਰੋਂ।
ਅੱਛਾ, ਮੂੰਹੋਂ ਦੋਂਦੀ, ਪਹਿਲਾ ਸੂਆ।
ਦੋਂਦਾ ਬੱਚਾ ਇਹਦਾ ਬਾਈ।
ਤੇ ਯਾਰ ਇੱਕ ਹੋਰ ਗੱਲ ਆ ਫਿਰ, ਨਾ ਤਾਂ ਇਹ ਮੰਨ ਕੇ ਚੱਲ ਵੀ ਗਰਮੀ ਗੁਰਮੀ ਮੰਨੇ ਹਨਾ, ਤੇ ਦੁੱਧ ਦੇਊਗੀ ਤੇ ਨਾਲ ਫੈਟ ਦੇਊਗੀ।
ਨਾ ਬਈ ਨਾ, ਮਸਲਾ ਹੀ ਨਹੀਂਗਾ। ਮੈਂ ਕਹਣਾ ਬਈ ਫੈਟ ਵਾਲਾ ਦਊ ਆਰਾਮ ਨਾਲ ਜਾਨਵਰ।
ਫੈਟ ਜੇ ਕੈ ਦਿਨ ਕੱਢਦੀ ਹੈ ਹਜੇ ਇਹ?
ਹੈ ਇੱਕ ਹਫ਼ਤਾ ਪੈਂਡਿੰਗ ਪਿਆ ਬਾਈ ਇਹਦਾ।
ਠੀਕ ਹੈ, ਇੱਕ ਹਫਤਾ ਪੈਂਡਿੰਗ ਪਿਆ।
ਹਾਂ।
ਇਹ ਤੋਂ ਪਹਿਲੇ ਸੂਏ ਆਪਾਂ ਦੁੱਧ ਵਾਲੀ ਉਮੀਦ ਕਿੰਨੀ ਕੁ ਲਾ ਸਕਦੇ ਹਾਂ?
ਬਾਈ 25 ਕਿਲੋ ਨਾਰਮਲੀ ਬੱਸੀ ਦੁੱਧ ਦਊਗੀ।
25 ਕਿਲੋ।
ਹਾਂ, ਪਹਿਲਾਂ ਐ ਮੰਨ ਕੇ ਚੱਲ ਗਿਆ, ਦੇਖ ਲੈ ਬੱਸੀ ਨਾ ਮਿਲਕ ਵੇਨ ਠਾਉਣ ਲੱਗ ਗਈ ਲੇਵੇ ਤੇ, ਨਾੜਾਂ ਦੇ ਦੇਖਣ ਲੱਗ ਗਈਆਂ ਵੀ ਜਦੋਂ ਨੇ ਆ ਪੀਕ ਲੈਵਲ ਫੜਨਾ ਹਨਾ, ਜੇ 25 ਕਿਲੋ ਦੁੱਧ ਹੈਗੇ ਫਿਰ ਆ ਦੱਸੋ ਵੀ ਮੇਰੇ ਚ ਹੈਗਾ ਕਰੰਟ ਕੋਲ।
ਸੋ ਯਾਰ ਆਹ ਦੇਖੋ ਯਾਰ। ਠੀਕ ਹੈ, ਬਾਕੀ ਜਿਵੇਂ ਇਹਦੀ ਆਪਾਂ ਗੱਲ ਕਰੀਏ ਹੁਣ ਐਵੇਂ HF ਜੋ ਜਰਸੀ ਨਿਕਲੀ ਵੀ ਆ, ਜੇ ਇਹਦੇ ਆਪਾਂ ਪਿਓਰ ਜਰਸੀ ਦਾ ਸੀਮਨ ਲਾ ਦਾਂਗੇ, ਕੱਦ ਵਾਲੀ ਬਰੀਡ ਤਿਆਰ ਹੋਊ ਆਪਣੇ ਕੋਲ ਹਨਾ।
ਬਾਈ ਬਰੀਡ ਤਿਆਰ ਹੋ ਜੀ, ਬਾਕੀ ਸਿਰੇ ਐ ਤੀਜੀ ਚੌਥੀ ਜਨਰੇਸ਼ਨ ਤੇ ਵਗ ਜੂਗੀ। ਉਹ ਪਹਿਲੇ ਨਹੀਂ ਐ ਮੰਨ ਕੇ ਚੱਲ ਬੱਸੀ ਕੁਝ ਵੀ ਕਰ ਸਕਦੀ ਹੈ ਜੀ।
ਹੁਣ ਜਿਹੜੀਆਂ ਆਪਾਂ ਮੇਲੇ ਤੇ ਦੇਖਦੇ ਹਾਂ ਗਾਈਆਂ 30 ਕਿਲੋ 40 ਕਿਲੋ ਦੇ, ਉਹਨਾਂ ਦਾ ਕਿਤੇ ਨਾ ਕਿਤੇ ਮੰਨ ਕੇ ਚੱਲੋ ਵੀ ਚੌਥੀ ਪੰਜਵੀਂ ਪੀੜ੍ਹੀ HF ਦੇ ਵਿੱਚੋਂ ਨਿਕਲ ਕੇ ਪੈਦਾਵਾਰ ਬਣੀ ਹੋਈ ਹੈ ਦੁੱਧ ਦੀ ਹਨਾ।
ਪੈਦਾਵਾਰ ਬਾਈ ਬਣੀ ਵੀ ਆ ਜੀ।
ਉਹਦਾ ਆਪਾਂ ਮੇਲੇ ਤੇ ਆਪਾਂ ਜਰਸੀ ਲੈਣੀ ਹੈ, ਹੋਰ ਲੈਣੀ ਹੈ, ਸੋਰ ਵਿੱਚ ਵੀ ਕਹਿਣਗੇ ਸਾਨੂੰ ਸੁਝਾਅ ਦੇਣ ਲੱਗੇ ਹੋਰ ਲੱਗੇ, ਪਰ ਮੇਰਾ ਮਨ ਦਾ ਤਜਰਬਾ ਕਹਿੰਦਾ ਵੀ ਕੱਦ ਵਾਲੀ ਬੈੜ ਫੇਰ ਹੀ ਨਿਕਲਦੀ ਆ ਹਨਾ।
ਹਾਂ। ਬਈ ਆਪਾਂ ਵੀ ਆਪਦੇ ਘਰੇ ਤਿਆਰ ਕਰੀ ਹੈਗੀ, ਠੀਕ ਹੈ ਨਾ, ਆਪਾਂ ਵੀ HF ਚ ਕੱਢੀ ਵੀ ਹੈਗੀ। ਜਿੱਦਣੇ ਉਹ ਤਿਆਰੀ ਚ ਹੋਗੀ ਉਦੋਂ ਆਪਾਂ ਦਿਖਾਵਾਂਗੇ ਵੀ ਕੀ ਕਹਿੰਦੀ ਹੈ ਗੁਰਾਂ ਦੀ ਬਾਣੀ।
ਸੱਜੇ ਵੱਜੇ। ਠੀਕ ਹੈ, ਰੇਟ ਬਾਜ਼ਾਰ ਇਹਦਾ ਕੀ ਰੱਖਿਆ?
ਹਾਂ, ਰੇਟ ਬਈ ਐ ਮੰਨ ਕੇ ਚੱਲ ਜੇ ਮੁੱਲ ਕਰਾਉਣਾ ਕੋ ਮਰਜ਼ੀ ਕਰਾ ਲੇ, 90,000 ਦੀ ਵੱਛੀ ਦੇ ਦਾਂਗੇ।
ਸੋ ਕਿਆ ਬਾਤਾਂ, 90,000 ਰੇਟ। ਤੇ ਬੈੜ ਨਹੀਂ ਜਿਵੇਂ ਮੰਨ ਕੇ ਚੱਲ ਵੀ ਰੇਲ ਦਾ ਡੱਬਾ ਜਾਂਦਾ, ਹਰ ਕੋਈ ਜਾਂਦਾ ਦੇਖਦਾ ਉਹਨੂੰ ਵੀ ਚੱਲਿਆ ਉਹ ਚੀਜ਼ ਆ, ਵੱਡੀ ਵੱਡੀ ਸਾਈਜ਼ ਤੇ ਬਿਊਟੀ। ਤੇ ਬਾਕੀ ਦੋ ਚੀਜ਼ਾਂ ਮੇਲ ਤਾਂ ਇਹਦੇ ਵਿੱਚ ਆ ਗਿਆ, HF ਦੇ ਪੇਟੋਂ ਜਰਸੀ ਪੈਦਾ ਹੋਈ ਵੀ ਆ ਤੇ ਦੁੱਧ ਨੂੰ ਨਜ਼ਾਰੇ ਲਿਆ ਦੇਣੇ ਆ, ਤੇ ਨਾਲੇ ਇਹਦੇ ਮੰਨ ਕੇ ਚਲੋ ਜਰਸੀ ਦੇ ਆਪਾਂ ਸੀਮਨ ਰਖਾਈ ਚੱਲਾਂਗੇ, ਸੋਹਣੀ ਬਰੀਡ ਤਿਆਰ ਕਰ ਦੂਗੀ।
ਬਾਕੀ ਸਿਰੇ ਬਈ ਐ ਮੰਨ ਕੇ ਹੱਥ ਚਵਾਈ ਵਾਲਾ ਥਣ ਨਿਕਲੂ ਪੂਰਾ ਟੌਪ ਦਾ, ਚਾਹੇ ਕੋਈ ਮਸ਼ੀਨ ਤੇ ਲਾ ਲੇ।
ਤੇ ਬਾਕੀ ਗਰਮੀ 'ਚ ਸਹਿਕਦੀ ਵੀ ਨਹੀਂ ਜਮੀ ਹਨਾ।
ਜਮਾ ਨਹੀਂ ਸਹਿਕਣਾ ਬਈ ਇਹਨੇ ਕੀ ਸਹਿਕਣਾ ਹੈਗਾ।
ਠੀਕ ਹੈ, ਸੋ ਵਿੱਚ ਵੀਰ ਕਹਿੰਦੇ ਖਾਣੀ ਐ, ਕਹਿੰਦੇ ਕੱਦ ਆ ਗਿਆ, ਉਹ ਸਾਹਮਣੇ ਬੈਠ ਤਾਜੀ ਸੂਈ ਪਈ ਐ HF।
ਉਹ ਜਰਸੀ ਪੈਦਾ ਹੋਈ ਹੈ ਐਚਐਫ ਦੇ ਪੇਟੋਂ, ਫਿਰ ਉਦਾਂ ਦੇ ਬੱਚੇ ਆ ਕੇ ਇਦਾਂ ਤਿਆਰ ਹੁੰਦੀਆਂ ਜਾ ਕੇ, ਹਨਾ? ਤੇ 90 ਦੇ ਵਿੱਚੋਂ ਮਾਨ ਤਾਨ ਵੀਰ ਕਰ ਦਾਂਗੇ।
ਹਾਂ ਬਾਈ, ਆਏ ਗਏ ਬੰਦੇ ਜ਼ਰੂਰ ਕਰ ਦਾਂਗੇ ਬਾਈ।
ਬਾਕੀ ਯਾਰ ਵੱਡੀ ਬੁੱਢੀ ਬਹੁਤ ਜ਼ਿਆਦਾ ਹੈ, ਹਨਾ?
ਵੱਡੀ ਬਾਈ ਬਹੁਤ ਹੈ, ਸਾਈਜ਼ ਦਾ ਬਹੁਤ ਆ ਬੈਠਦਾ, ਕੋਈ ਐ ਵੀਰ ਛੋਟੀ ਮੰਨ ਕੇ ਨਾ ਲਵੇ ਵੀ ਛੋਟੀ ਹੋਊਗੀ।
ਠੀਕ ਹੈ। ਸੋ ਸਾਈਜ਼ ਦੇਖੋ ਬਹੁਤ ਡਬਲ ਨੰਬਰ ਤੇ ਯਾਰ ਆਹ ਤਾਂ ਇੱਕ ਫਰਕ ਹੈ, ਜਿਵੇਂ ਕਹਿੰਦਾ ਵੀ ਸੋਨੇ ਸੁਹਾਗੇ ਵਾਲੀ ਗੱਲ ਹੀ ਹੋ ਗਈ, ਹਨਾ?
ਇਹ ਵੀ ਬਈ ਐ ਮੰਨ ਕੇ ਚੱਲ ਵੀ ਜਰਸੀ ਦਾ ਕ੍ਰਾਸ ਬਣਾਗਾ।
ਤੇ ਬਾਕੀ ਯਾਰ ਆ ਸਾਈਨਿੰਗ ਹੀ ਬੜੀ ਭੈੜੀ ਹੈ, ਹਨਾ?
ਸੈਨਿਕ ਬਈ ਐ ਮੰਨ ਕੇ ਚੱਲ ਵੀ ਖਾਧਾ ਪੀਤਾ ਹੋਇਆ ਜਾਨਵਰ ਹੈ, ਸ਼ੌਂਕ ਨਾਲ ਬੰਦੇ ਦੇ ਸਾਹਮਣੇ ਵੀ ਆਈ ਬੈੜਾ।
ਹੱਥ ਫੇਰਿਆ ਸਵਾਦ ਆਉਂਦਾ ਹੋ ਯਾਰ। ਠੀਕ ਹੈ।
ਹਾਂ,
ਸੋ ਆਹ ਤਾਂ ਯਾਰ ਵਧੀਆ ਠਰਕੀ ਬੰਦਾ ਯਾਰ, ਜਿਵੇਂ ਕਹਿੰਦਾ ਹੁੰਦਾ ਵੀ ਹਨਾ ਵੀ ਨਸ਼ਾ ਲੱਗ ਗਿਆ ਕਿਸੇ ਬੰਦੇ ਨੂੰ, ਇਹਦੇ ਫਿਰ ਨਸ਼ੇ ਵਾਲੇ ਬੰਦੇ ਜਿਵੇਂ ਪਸ਼ੂਆਂ ਦਾ ਨਸ਼ਾ।
ਇਹ ਵੀ ਪਹਿਲਣਾ ਬਾਈ ਬੱਸੀ ਅਜੇ, ਇਹ ਵੀ ਪਹਿਲਣੀ ਆ ਜੀ, ਪਹਿਲਣੀ ਆ ਬਾਈ ਇਹ ਵੀ।
ਅੱਛਾ, ਪਹਿਲਾਂ ਨਹੀਂ ਆ ਹਜੇ, ਇਹ ਚਾਰ ਦੰਦ ਹੋ ਗਈ ਮਤਲਬ।
ਇਹ ਚਾਰ ਦੰਦ ਆ ਬਾਈ ਇਹ ਬੱਸੀ।
ਠੀਕ ਹੈ।
ਹਾਂ,
ਇਹ ਐਚਐਫ ਦੇ ਪੇਟੋਂ ਜਰਸੀ ਮੰਨ ਲਾ ਇਦਾਂ ਨਿਕਲੀ ਪਈ ਕੋਈ, ਹਨਾ?
ਨਿਕਲੀ ਵੀ। ਹਾਂਜੀ, ਨਾ
ਠੀਕ ਹੈ। ਤੇ ਬਾਕੀ ਯਾਰ ਵੱਡੀ ਬੁੱਢੀ ਬਹੁਤ ਜ਼ਿਆਦਾ। ਆਪਾਂ ਨੂੰ ਦੁੱਧ ਦੀ ਕਿੰਨੀ ਕਮੀ ਦਾ ਵੀਰ?
ਦੁੱਧ ਬਾਈ ਜੰਮੇ ਦੀ ਸਾਈਜ਼ ਆ ਨਾ ਬੱਸੀ ਦਾ, ਆਪਾਂ ਨੂੰ ਉਮੀਦ 30 ਕਿਲੋ ਵਾਂਗੂ ਹੈਗੀ ਆ ਬਾਈ ਬੱਸੀ ਦੀ।
ਬਾਕੀ ਯਾਰ ਫੈਟ ਬਹੁਤ ਦੇਣੀ ਨੇ, ਹਨਾ?
ਪੈਂਟ ਤਾਂ ਦਊਗੀ ਦਊਗੀ ਬਾਈ, ਐ ਮੰਨ ਕੇ ਚੱਲ ਵੀ ਚੌੜੀ ਚੂੜੀ ਹੈ ਨਾ, ਵੱਡੀ ਬੁੱਢੀ ਬਹੁਤ ਆ ਬੈੜਾ।
ਸੋ ਫਿਰ ਇਹੋ ਜਿਹੀ ਗਾਂ ਦੇ ਦੁੱਧ ਦੇ ਵਿੱਚ ਚਾਰ ਸਿੱਟੇ ਹੁਣ ਕੇਲੇ ਜਦੋਂ ਗਲਾਸ ਦੇ ਵਿੱਚ ਤੇ ਸਵਾਦ ਲਿਆ ਦੂ ਜਮਾ, ਰੋਟੀ ਦੀ ਭੁੱਖ ਮਾਰ ਦੂ ਜਮਾ ਇੰਨਾ। ਇਹ ਦੁੱਧ ਗੁਣਾਕਾਰ ਦੁੱਧ ਦੇਣਾ ਨੇ। ਸੋ ਬਾਕੀ ਟੋਆ ਟਾ ਦੇਖੋ, ਮੱਥਾ ਜਰਸੀ ਵਾਲਾ ਗੁਣ ਇਹਦੇ ਵਿੱਚ ਜ਼ਿਆਦਾ ਕਿ ਐਚਐਫ ਵਾਲੇ ਥੋੜੇ ਹਵਾਨੇ ਤੋਂ ਘੱਟ ਆ ਗਏ, ਹਨਾ?
ਬਾਈ, ਐ ਮੰਨ ਕੇ ਚੱਲ ਵੀ ਜਰਸੀ ਵਾਲੇ ਜ਼ਿਆਦਾ ਗੁਣ ਨੇ ਕਿਤੇ।
ਠੀਕ ਆ। ਬੱਚੇ ਜਰਸੀ ਵਾਲੇ ਪੂਰੇ ਤਗੜੇ ਕੱਢਦੇ ਨੇ, ਹਨਾ?
ਅੱਗੇ ਵੀ ਬਾਈ ਜਰਸੀ ਸੀਮਨ ਲੱਗਿਆ ਹੋਇਆ ਇਹਦੇ, ਅੱਗੇ ਵੀ ਜਰਸੀ ਲੱਗਿਆ ਹੋਇਆ, ਉਹ ਅਗਲੇ ਨਸੀਬ ਆ ਬੱਸੀ ਦੂ ਜਾਂ ਬੱਸਾ ਦੂ।
ਸੋ ਜਮਾ ਯਾਰ ਅੱਛਾ ਜਰਸੀ। ਸੋ ਜੇ ਬੱਚੀ ਦੇਤੀ ਯਾਰ ਇਹਨੇ ਯਾਰ ਅਣਮੁੱਲੀ ਚੀਜ਼ ਹੈ ਯਾਰ, ਇਹੋ ਜਿਹੀ ਬੈੜ ਰੱਖੀ ਹੋਵੇ ਸਵਾਦ ਦਾ ਜਾਂ ਮਜਾਲਾ ਗਰਮੀ ਚ ਸਹਿ ਜੇ। ਤੇ ਬਾਕੀ ਲੇਵਾ ਦੇਖੋ ਪੁੱਤਾਂ ਦੀ ਤਾਂ ਕਿਆ ਬਾਤਾਂ ਥੱਲੋਂ ਯਾਰ, ਤੇ ਨਗਰਾ ਨੁਖਰਾ ਸੁਨੀਲ ਦੇ ਕੱਪੜੇ ਵਰਗੀ ਚਮਕ ਪਈ ਆ। ਤੇ ਬਾਈ ਜੀ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਬਾਈ ਇਹ ਦੇ ਦਾਂਗੇ ਬੱਸੀ ਆਪਾਂ 1,10,000 ਦੀ ਬੱਸੀ ਦੇ ਦਾਂਗੇ।
ਤੇ ਮਾਨਦਾਨ ਦਾ ਕਰਦੇ ਕਰਦੇ।
ਆਏ ਗਏ ਬੰਦੇ ਜ਼ਰੂਰ ਕਰ ਦਾਂਗੇ ਬਾਈ ਮਾਣ।
ਠੀਕ ਹੈ। ਸੋ 30 ਕਿਲੋ ਦੁੱਧ ਦੀ ਉਮੀਦ, ਤੇ ਬਾਕੀ ਯਾਰ ਰੇਲ ਦੇ ਡੱਬੇ ਵਾਂਗੂ ਸਿੱਧੀ ਜਾਂਦੇ, ਲੀ ਨਹੀਂ ਮੈਂ ਨਹੀਂ ਹੁੰਦੀ। ਆਹ ਦੇਖੋ ਯਾਰ, ਸੋ ਆਹ ਦੋ ਵਹਿੜਾਂ ਦਾ ਯਾਰ ਦੂਜੇ ਨੰਬਰ ਵਾਲਾ ਤਾਂ ਮੇਰੀ ਇੰਨੀ ਮਨਪਸੰਦ ਆ, ਜੇਕਰ ਮੈਂ ਘਰੇ ਗਾਂ ਰੱਖਣੀ ਹੋਵੇ ਤਾਂ ਇਹੋ ਜਿਹੀ ਗਾਂ ਰੱਖਾਂ ਤੇ ਨਾਲੇ ਡੈਰੀ ਪਾਈ ਚੱਲੋ।
ਇੱਕ ਹੋਰ ਗੱਲ ਆ ਬਾਈ, ਜਿਹੜਾ ਵੀ ਕੋਈ ਵੀ ਵੀਰ ਹਨਾ ਗਾਂ ਲੈਂਦਾ ਹੈਗਾ, ਕਿਸੇ ਕੋਲੋਂ ਵੀ ਲੈਂਦਾ, ਚਾਹੇ ਮੇਰੇ ਕੋਲੋਂ ਲੈਂਦਾ ਹੈਗਾ, ਪਹਿਲੀ ਗੱਲ ਤਾਂ ਜਾਨਵਰ ਦੇ ਪਹਿਲਾਂ ਪੈਰ ਦੇਖਿਆ ਕਰੋ ਬਾਈ, ਮੇਨ ਗੱਲ ਤਾਂ ਇਹੀ ਆ
ਸੋ ਵਿੱਚ ਵੀ ਜਦੋਂ ਰੇਟ 'ਚ ਚਲੇ ਜਾਂਦੇ ਆ ਉਦੋਂ ਇਹ ਚੀਜ਼ਾਂ ਨਹੀਂ ਦੇਖਦੇ।
ਬਈ। ਪਤਾ ਕੀ ਗੱਲ ਆ, ਵੀਰ ਕਹਿੰਦਾ ਬਈ 45 50 ਹਜ਼ਾਰ 60,000 ਰੁਪਏ ਲਾਉਣਾ ਹਨਾ, 70 ਤੱਕ ਵੀ ਲੈਣਾ ਆਪਾਂ ਵੀ, ਪਰ ਚਾਹੇ 2 ਲੱਖ ਰੁਪਏ ਲਾਉਣਾ ਬਈ, ਕੋਈ ਵੀ ਚਾਹੇ ਵੀ ਪਹਿਲਾਂ ਪੈਰ ਦੇਖੋ ਜਾਨਵਰ ਦੀ, ਇਹ ਕੋਈ ਗੱਲ ਨਹੀਂ ਦੱਸੂਗਾ ਨਾ, ਖਾਸ ਕਰਕੇ ਵਪਾਰੀ ਹੁੰਦਾ ਚੀਜ਼ ਵੇਚਣੀ ਹੁੰਦੀ ਆ ਵੀ 4 ਰੁਪਏ ਵੀਰੇ ਸਾਰੇ ਪੈਸੇ ਬਈ ਐ ਮੰਨ ਕੇ ਚੱਲ ਰੁਪਈਆ ਰੁਪਈਆ ਕਰਕੇ ਜੋੜਿਆ ਹੁੰਦਾਗਾ।
ਸੋ ਆ ਵਿੱਚ ਵੀਰ ਕਹਿ ਦੇਣਗੇ ਜਾਇਜ਼ ਗੱਲ ਆ।
ਜਿਹਦੇ ਪੈਰ ਗਾਂ ਦੇ ਸਹੀ ਹੋਣਗੇ, ਜਿੰਨੇ ਮਰਜ਼ੀ ਸੂਏ ਲੈ ਲੈ, ਗਾਂ ਨਹੀਂ ਦਊਗੀ।
ਸੋ ਉਹੀ ਗੱਲ ਆ ਗਈ, ਜਿਵੇਂ ਟਾਵਰ ਖੜਾ ਕਰਦੇ ਆ, ਪਹਿਲਾਂ ਉਹਦੇ ਥੱਲੇ ਪੈਰਾਂ 'ਚ ਬਜਰੀ ਪਾਈ ਜਾਂਦੀ ਆ, ਜੇ ਉਹਦੇ ਪੈਰ ਮਜ਼ਬੂਤ ਆ ਤਾਂ ਉਹ 300 ਫੁੱਟ ਚਲਾ ਜਾਂਦਾ।
ਹਾਂ, ਉਹੀ ਗੱਲ, ਪੈਰ ਮਜ਼ਬੂਤ ਹੋਣੇ ਚਾਹੀਦੇ, ਫਿਰ ਕਹਿੰਦਾ BCS ਹੋਵੇ, ਠੀਕ ਹੈ ਨਾ ਗੱਲ, ਬੋਡੀ ਸਟਰਕਚਰ ਹੋਵੇ, ਇਹ ਫਿਰ ਇਹਦਾ ਲੇਵਾ ਦੇਖਿਆ ਜਾਂਦਾ ਬਈ ਜਾਨਵਰ।
ਜਾਇਜ਼ ਗੱਲ। ਤੀਜੇ ਨੰਬਰ ਤੇ ਆ ਗਈ ਇਹ।
ਇਹ ਵੀ ਪਹਿਲਾਂ ਬੱਸੀ ਹੈ, ਇਹ ਵੀ ਫਸਟ ਟਾਈਮਰ ਹੈਗੀ।
ਠੀਕ ਹੈ। ਤੇ ਲੇਵਾ ਯਾਰ ਸੂ ਤੋਂ ਲੈ ਕੇ ਜਮਾ ਗੁਲਾਬੀ ਗੁਲਾਬੀ ਹਨਾ ਯਾਰ।
ਗੁਲਾਬੀ ਹੈ ਬਈ, ਇਹ ਬੈਠ ਨੇ ਬਣਨਾ ਹੈਗਾ, ਜਿਹੜੇ ਵੀਰ ਨੂੰ ਹੁਣ ਲੈ ਗਿਆ, ਠੀਕ ਹੈ ਨਾ ਗੱਲ, ਉਹ ਯਾਦ ਹੀ ਰੱਖੂ ਚੀਜ਼ ਨੂੰ।
ਹਾਂ, ਸੋ ਯਾਰ ਆਹ ਸੋ ਯਾਰ ਆਹ ਮੇਰਾ ਤਾਂ ਜੀ ਕਰਦਾ ਯਾਰ ਹੱਥ ਵੀ ਨਹੀਂ ਚਲਾ ਥੱਲੇ ਇਹਨਾਂ ਦੇ ਯਾਰ ਹਨਾ।
ਬਾਕੀ ਮੁੱਠੀ ਵਾਲਾ ਥਾਣਾ ਬਾਈ, ਹੱਥ 'ਚ ਬਈ ਜਿਵੇਂ ਮਰਜ਼ੀ ਬਈ ਉਹ ਕਰੇ। ਪਹਿਲੀ ਗੱਲ ਤਾਂ ਇਹੀ ਖਾਸੀਅਤ ਆ, ਪਹਿਲੀ ਆਪਣੀ ਸਾਰੀ ਗਾਂ ਸਿੱਧੀ ਹੋਊ ਤਾਂ ਤੋਂ। ਦੋ ਨੰਬਰ ਤੇ ਲੈ ਪੈਰਾਂ ਦੀ ਮਜ਼ਬੂਤ ਹੋਊਗੀ, ਤੇ ਇੱਕ ਨੰਬਰ ਤੇ ਬਈ ਐ ਮੰਨ ਕੇ ਚੱਲ ਵੀ ਲੇਵੇ ਦੀ ਕੁਆਲਿਟੀ ਹੋਊਗੀ।
ਕੁਆਲਿਟੀ ਜਮਾ।
ਆਲਾ ਕਹਿੰਦਾ ਬਈ ਰੇਟ ਵੱਧਾਗਾ, ਜਾਂ ਕਈ ਵਾਰ ਰੇਟ ਮੰਨ ਜਾਂਦਾ ਹਨਾ ਵੀ, ਪਰ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਨੇ ਬਈ।
ਸੋ ਗੱਲ ਤਾਂ ਕਹਿੰਦੇ ਕੁਆਲਿਟੀ ਤੇ ਖੜਦੀ ਹੈਗੇ।
ਨਾ ਕਿ ਦੁੱਧ ਦੇਖਣਾ ਲੇਵਾ ਕੋਈ ਕਿਸੇ ਨੇ ਦੇਖਿਆ, ਬਾਹਲਾ ਵੱਡਾ ਲੇਵਾ ਵੀ ਦੁੱਧ ਦਿੰਦਾ ਨਹੀਂ, ਜੋ ਬਹਿ ਗਈ ਉੱਠ ਕੇ ਥਾਣੀ ਬੜਾ ਲਿਆ ਬਈ, ਉਹਦਾ ਕੀ ਫਾਇਦਾ ਗਾ।
ਸੋ ਗੱਲ ਤਾਂ ਉਹੀ ਹੈਗੀ, ਅਮਰੀਕਾ ਦਾ 2 ਨੰਬਰ 'ਚ ਵੀ ਜਾਇਆ ਜਾਂਦਾ, ਪਰ ਜਦੋਂ 1 ਨੰਬਰ ਜਾਂਦਾ ਸਵਾਦ ਉਹ ਆ, 2 ਨੰਬਰ ਵਾਲੇ ਵਾਪਸ ਹੀ ਮੁੜੇ ਆਉਂਦੇ ਆ, ਨਾਲੇ 40 ਲੱਖ ਕਿਰਾਇਆ ਖਰਾਬ ਜਾਂਦਾ,
ਵਾਪਸ ਮੁੜੇ ਆਉਂਦੇ ਆ ਬਈ। ਬਈ ਇੱਕ ਚੀਜ਼ ਪਹਿਲੀ ਗੱਲ ਤਾਂ ਉਹੀ ਗੱਲ ਵਾਂਗੂ, ਜਿੱਡਾ ਲੇਵਾ ਛੋਟਾ ਹੋਊਗਾ, ਬੱਤ ਦਾ ਲੇਵਾ ਹੋਊਗਾ, ਐ ਮੈਂ ਸੂਏ ਜਿੰਨੇ ਮਰਜ਼ੀ ਲੈ ਲਈ ਦੁੱਧ, ਜਾਂ ਲੀਟਰ 2 ਲੀਟਰ ਘੱਟ ਦੇ ਦੇ, ਪਸ਼ੂ ਬਿਮਾਰ ਨਾ ਹੋਵੇ। ਜਦੋਂ ਬਿਮਾਰ ਹੋਇਆ ਗਾਂ ਖਤਮ ਹੋ ਜਾਂਦੀ ਹੈ ਬਈ, ਉਹਨੂੰ ਪਸ਼ੂ ਵਾਲੇ ਸਾਰੀ ਰਕਮ ਹੋ ਜਾਂਦੀ ਹੈਗੀ।
ਜਮਾ ਖਤਮ ਆ ਯਾਰ। ਸੋ
ਵੀ 4 ਰੁਪਏ ਵੱਧ ਲਾ ਦਿਆ ਕਰੋ, ਉਹ ਚ ਕੰਜੂਸੀ ਨਾ ਕਰਿਆ ਕਰੋ ਜੇ ਜਾਨਵਰ ਲੈਣਾ ਆਪਾਂ ਨੇ।
ਜਾਇਜ਼ ਗੱਲ। ਤੇ ਇਹ ਦੰਦ ਦੁੰਦ ਕਿਵੇਂ ਆ?
ਦੰਦ ਬਾਈ ਚੌਗੀ ਹੈ ਬੱਸੀ ਇਹ, ਪਹਿਲਾ ਸੂਆ ਬਈ।
ਚੌਕੀ ਪਹਿਲਾ ਸੂਆ। ਤੇ ਕੋਈ ਟੀਕਾ ਡਾਲਾ ਪਤਾ ਫਿਰ ਕਿਹੜਾ ਲੱਗਿਆ ਇਹਦੇ?
ਠੀਕ ਹੈ ਬਈ, ਐਚਐਫ ਦਾ ਹੀ ਲੱਗਿਆ ਹੈਗਾ। ਇਹ ਦੋ ਬੱਸੀਆਂ ਪੇਕੇ ਫਾਰਮ ਤੋਂ ਲਈ ਸੀ, ਇੱਕ ਇਹ ਤੇ ਇੱਕ ਉਹ, ਉਹਨੇ ਜਰਸੀ ਬੱਸੀ ਦਿੱਤੀ ਹੈਗੀ।
ਅੱਛਾ, ਇੱਕ ਤਾਜੀ ਸੂਬੀ, ਇਹਨਾਂ ਦੀ ਵੀਡੀਓ ਆਪਾਂ ਕਵਰ ਕਰਤੀ ਨਾਲ ਹੀ ਹਨਾ। ਤੇ ਜੋੜਾ ਮੇਰੇ ਕੋਲ ਆ ਵੀ ਖੜਾ ਹੈਗਾ।
ਹਾਂ,
ਤੇ ਇਹਦਾ ਫਿਰ ਰੇਟ ਬਾਜ਼ਾਰ ਦਾ ਬਾਈ ਆਪਾਂ ਕੀ ਰੱਖਿਆ?
ਰੇਟ ਬਈ ਇਹ ਦੇਵਾਂਗੇ ਬੱਸੀ ਆਪਾਂ 1,25,000 ਦੀ ਬੱਸੀ ਦੇਵਾਂਗੇ ਆਪਾਂ, ਮਾਨਤਾਨ ਕਰ ਦਾਂਗੇ, ਪਰ ਅੱਜ ਦਾ ਹੈਗਾ, ਅੱਜ ਦਿਨੇ ਤਿਆਰੀ ਹੋਊਗੀ, ਉਹਦੇ ਅਲੱਗ ਰੇਟ ਹੋਣਾ ਬਾਈ।
ਛੋੜ ਛੱਪਾ ਤਾਂ ਹੋ ਜਾਊਗਾ। ਤੇ ਦੁੱਧ ਕਿੰਨਾ ਮੰਨ ਕੇ ਚੱਲੇ ਵੱਧ ਤੋਂ ਵੱਧ ਨੇ
ਦੁੱਧ ਬਾਈ ਸਰਦੀ ਚ ਹੁੰਦੀ ਤਾਂ 35 ਵੀ ਘਾ ਲੈਂਦੇ, 40 ਵੀ ਘਾ ਲੈਂਦੇ, ਉਹਦਾ ਜਿੰਨਾ ਮਰਜ਼ੀ ਘਾ ਲੈਂਦੇ, ਠੀਕ ਹੈ ਨਾ ਗੱਲ।
ਜੀ?
ਹੁਣ ਜਿਹੜਾ ਗਰਮੀ ਵਾਲਾ ਦੁੱਧ ਹੈਗਾ 30 ਕਿਲੋ ਖਰਾ ਦੁੱਧ ਦਊਗੀ।
ਠੀਕ ਹੈ, ਤੋਰੀ ਵਾਰ ਨੂੰ।
ਹਾਂ,
ਤੇ ਸੂਆ ਸੂਰੀ ਆ ਪਹਿਲਾ, ਤੇ ਫਿੱਟ ਫੜ ਲੇਵਾ, ਜਿਵੇਂ ਆਪਾਂ ਫਿਟਿੰਗ ਲੇਵੇ ਦੀ ਗੱਲ ਕਰੀ ਆ, ਚਾਹੇ ਫਿਰ 10 ਸੂਏ ਖਿੱਚ ਲਈਏ ਚਾਹੇ ਭਾਵੇਂ 12 ਹਨਾ, ਗਾਂ ਲੇਵਾ ਨਹੀਂ ਤੋੜੂਗੀ ਜਮਾਂ।
ਪਹਿਲਾ ਬਈ ਪਹਿਲਾ। ਹਾਂਜੀ, ਬਾਕੀ ਸਿਰੇ ਬਈ ਕੱਲੇ ਲੇਵੇ ਦੀ ਫਿੱਟ ਨਹੀਂ, ਲੈ ਤਾਂ ਤੋਂ ਵੀ ਫਿੱਟ ਆ ਬੱਸੀ, ਸਾਰੇ ਜਾਨਵਰ ਹੀ ਆਪਣੇ ਫਿੱਟ ਨਹੀਂ ਆਪਾਂ ਲਾ ਦੀ, ਕੱਲੀ ਇਹ ਨਹੀਂ ਵੀ ਕੱਲੀ ਲੇਵੇ ਦੀ ਫਿੱਟ ਆ ਜਾਨਵਰ ਆਪਣਾ।
ਠੀਕ ਹੈ, ਠੀਕ ਹੈ। ਸੋ ਜੈ ਗੱਲ ਆ, ਜਿਵੇਂ
ਜਿਵੇਂ ਹੁਣ ਆਹ ਦੇਖ ਲੈ ਬਈ, ਹੁਣ ਇਦਾਂ ਦੀਆਂ ਹੁਣ ਬੱਸੀਆਂ ਥੋੜੀਆਂ, ਜਿਵੇਂ ਮਰਜ਼ੀ ਬੈਠੀ ਜਾ, ਜਿੱਧਰ ਹੀ ਮਰਜ਼ੀ।
ਫਿਟਨੈਸ ਲੇਵੇ ਦੀ ਯਾਰ ਹਨਾ, ਮੈਂ ਤਾਂ ਬਾਹਲੀ ਗੁਲਾਬੀ ਗੁਲਾਬੀ ਹਵਾਨਾ।
ਹਾਂ,
ਸੋ ਥੋੜੇ ਜਵਾਕਾਂ ਦਾ ਨਸ਼ਾ ਹੋ ਜੂ ਇਸ ਕੰਮ ਦਾ।
ਮੂੰਹ ਮਾਂ ਦੇਖੀ ਬਈ ਕਿੰਨਾ ਫੇਸ ਪਿਆਰਾ ਬੱਸੀ ਦਾ।
1 ਲੱਖ 25 ਕੀਮਤ ਆ ਹਨਾ।
ਹਾਂ, ਜੇ ਇਹੀ ਸਰਦੀ ਰੁੱਤ ਹੁੰਦੀ 1 ਲੱਖ 60-70 ਦੀ ਬੱਸੀ ਪੋਲੇ ਹੱਥੀ ਵਿਕਦੀ
ਹੁਣ ਆਪਾਂ 10-12 ਹਜ਼ਾਰ ਦਾ ਮਾਰਜਨ ਹੈਗਾ,
ਬਈ, 20-25 ਹਜ਼ਾਰ ਦਾ ਮਾਰਜਨ ਹੈਗਾ ਜਾਨਵਰ ਦਾ ਹੁਣ ਪੂਰੇ ਹੀ ਵੱਟਾ ਬਈ।
ਫਰਕ ਪੈ ਗਿਆ ਹਨਾ। ਸੋ ਜਾਇਜ਼ ਗੱਲ ਆ। ਤੇ ਇਹ ਸੀਗੀ ਪੁੱਤਾਂ ਦੀ ਤੀਜੇ ਨੰਬਰ ਤੇ।
ਹਾਂਜੀ,
ਤੇ ਅੱਗੇ ਚੌਥੇ ਨੰਬਰ ਤੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਹਨਾ।
ਇਹ ਬਈ ਪਹਿਲਣ ਇਹ ਵੀ, ਇਹ ਮੂੰਹ ਦੋਂਦੀ ਆ ਬੱਸੀ।
ਪਰ ਮੈਂ ਵੀਡੀਓ ਪਾਉਂਦੇ ਨੂੰ ਤਾਂ ਹੋ ਗਏ 2 ਸਾਲ ਤੁਹਾਡੇ ਕੋਲੇ, ਲਿਆਉਣੇ ਪਹਿਲਾਂ ਦੂਜਾ,
2 ਸਾਲ ਦਾ ਕੰਮ ਬਾਈ ਆਪਣੇ ਕੋਲ, 4-5 ਸਾਲ ਹੋ ਗਏ ਆਪਣੇ ਕੋਲ।
ਮੈਂ 21 22 ਦਾ ਲੱਗਿਆ ਵਾਂ, ਪਰ ਲਿਆਉਣੇ ਪਹਿਲਾਂ ਦੂਜੇ ਸੂਏ ਹਨਾ।
ਹਾਂ, ਪਹਿਲਾਂ ਦੂਜੇ ਉਹਨਾਂ। ਇੱਕ ਹੋਰ ਗੱਲ ਆ, ਚਾਹੇ ਆਪਾਂ ਦੰਦ ਕਿਸੇ ਦੇ ਨਹੀਂ ਦਿਖਾਏ ਆਪਾਂ ਨੇ ਵੀ, ਆਪਾਂ ਦੰਦ ਜਿਹੜੀ ਮਰਜ਼ੀ ਬੰਦਾ ਵੀ ਜਿਹੜੀ ਗੱਲ ਵੀਡੀਓ 'ਚ ਕਹਿਤੀ ਅਗਲਾ ਪੱਟ ਕੇ ਦੇਖ ਲੇ।
ਠੀਕ ਹੈ, ਵੀ ਇਹ ਨਹੀਂ ਗੱਲ ਵੀ ਨੈਟ ਤੇ ਅਗਲਾ ਕਹਿੰਦਾ ਵੀ ਉਹ ਬੋਲੀ ਜਾਂਦੇ ਆ ਜੇ ਉਹ।
ਐਵੇਂ 8-8 ਦੰਦਾਂ ਨੂੰ ਬਈ 4-4 ਦੰਦ ਜਾਂ 6-6 ਦੰਦ ਕਹਿਣਾ, ਉਹ ਵੀ ਮਾੜੀ ਗੱਲ ਹੁੰਦੀ ਹੈਗੀ, ਠੀਕ ਹੈ ਨਾ ਗੱਲ।
ਸੋ ਜਾਇਜ਼ ਗੱਲ ਆ ਹਨਾ।
ਆਪਾਂ ਦੰਦ ਹੀ ਚੈੱਕ ਕਰਵਾ ਦਿਆਂ, ਪਹਿਲੀ ਗੱਲ ਆਪਾਂ ਪਹਿਲਾਂ ਭੁੱਲ ਗਏ।
ਸੋ ਸੋ ਆਹ ਦੇਖੋ, ਦੋ ਕੇ ਦੰਦ ਕੱਢਦੀ।
ਦੋਗਲੇ ਦੰਦ ਕੱਢਦੀ ਹੈ, ਇਹ ਕੰਪਲੀਟ ਵੀ ਨਹੀਂ ਕੀਤੇ ਬੱਸੀ ਨੇ।
ਜਾਇਜ਼ ਗੱਲ, ਤੋਰੀ ਇਹਨੂੰ ਬਾਹਰ ਨੂੰ।
ਪਹਿਲਾਂ ਹਾਈਟ ਦਾ ਅੰਦਾਜ਼ਾ ਲਗਾ ਦੇ ਬਾਈ ਕਿੱਡੀ ਹੈਗੀ।
ਤੇ ਬਾਇਓਡਾਟਾ ਦੱਸ ਦੇ ਇਹਦਾ।
ਬਾਇਓਡਾਟਾ ਬਾਈ ਐ ਮੰਨ ਕੇ ਚੱਲ, ਖਾਸ ਐ ਮੰਨ ਕੇ ਚੱਲ ਵੀ ਬਲਾਸਪੁਰ ਦੀ ਹੈ ਬੱਸੀ ਇਹ, ਮੋਗੇ ਕੋਲੇ ਬਲਾਸਪੁਰ ਪਿੰਡ ਹੈਗਾ।
ਅੱਛਾ, ਮੇਰੇ ਏਰੀਏ 'ਚ ਲਿਆ ਤੂੰ ਆ, ਮੇਰੇ ਨੇੜੇ ਹੀ ਆਏਗਾ।
ਬੰਦੇ ਦੇ ਘਰ ਦਾ ਐਡਰੈਸ ਵੀ ਦੇ ਦਾਂਗੇ, ਉਹਦੀ ਘਰ ਦੀ ਬੱਸੀ ਹੈ ਇਹ।
ਬਾਕੀ ਇਹ ਲੱਤ ਲੰਬੀ ਲੰਬੀ ਬਹੁਤ ਆ ਹਨਾ।
ਲੰਮੀ ਬਹੁਤ ਆ ਬਾਈ, ਮਦਰ ਰਿਕਾਰਡ ਦੇ ਮੰਨ ਕੇ 45 ਦੇ ਪਲੱਸ ਦਾ ਰਿਕਾਰਡ ਰਿਹਾ ਇਹਦਾ।
ਠੀਕ ਆ, 45 ਕਿਲੋ ਦਾ।
ਹਾਂ ਬਾਈ, ਮਾਲਕ ਜਿੰਨਾ ਮਰਜ਼ੀ ਲੈ ਲੈ ਬਾਈ ਇਹ ਤੋਂ ਯਾਰ, ਸਾਰਾ ਰਿਕਾਰਡ ਹੈਗਾ ਇਹਦਾ।
ਇਹ ਤੋਂ ਕਿੰਨਾ ਦੁੱਧ ਮੰਨ ਕੇ ਚੱਲੇ ਹੁਣ? ਇਹ ਸਾਹਮਣੇ ਵਾਲਾ ਚਾਹੀਦਾ।
ਇਹਦੇ ਸੈਕਸਡ ਹੀ ਸੀਮਨ ਲੱਗਿਆ ਹੋਇਆ ਅੱਗੇ।
ਠੀਕ ਹੈ, ਰੇਟ?
ਆਪਾਂ ਹੋਰ ਦਾ ਨਹੀਂ ਕਿਸੇ ਦਾ ਕਹਿਤਾ ਅੱਗੇ ਹਨਾ ਬਾਈ ਵੀ ਕਿਸੇ ਸੈਕਸਡ ਲੱਗਿਆ ਹੋਇਆ।
ਠੀਕ ਹੈ,
ਇਹਦੇ ਜੇ ਆਪਾਂ ਨੂੰ ਹਿੱਕ ਠੋਕ ਕੇ ਕਿਹਾ ਬਾਈ, ਆਪਾਂ ਨੂੰ ਤਾਂ ਕਹੀਂ ਜੇ ਲੱਗਿਆ ਹੋਇਆ, ਨਹੀਂ ਆਪਾਂ ਕਹਿੰਦੇ ਨਹੀਂ ਕਿਸੇ ਨੂੰ।
ਰੇਟ ਕੀ ਆ ਗਿਆ ਇਹਦਾ?
ਰੇਟ ਬਾਈ ਮੁੱਲ ਕਰਾਉਣਾ ਕੋਈ ਮਰਜ਼ੀ ਕਰਾ ਲਾ, ਠੀਕ ਹੈ ਨਾ ਗੱਲ। ਇਹ ਬੱਸੀ ਆਪਾਂ 1,35,000 ਦੀ ਬੱਸੀ ਦੇਵਾਂਗੇ ਆਪਾਂ।
ਲਿਆ ਫਿਰ 1.35 ਨੂੰ। ਰੇਟ 1.35 ਆ, ਮੂੰਹੋਂ ਦੋ ਦੰਦ ਆ।
ਪਹਿਲਾਂ ਬਾਈ ਮੜਾ ਫੇਸ ਫੂਸ ਕੁਆਲਿਟੀ ਦੇ ਕਿੱਡੀ ਪਿਆਰੀ ਆ,
ਸੋ ਬਰੀਕੀਆਂ ਬੈੜ ਦੇ ਵਿੱਚ ਇੰਨੀਆਂ, ਛੱਡ ਦੋ ਗੱਲਾਂ, ਨਜ਼ਾਰੇਦਾਰ ਆ।
ਫੁੱਲ ਸਾਈਜ਼
ਤੇ ਦਿਨ ਲੈ ਜੂ ਵੀਰੇ ਪੰਜ ਚਾਰ ਅਜੇ ਹਨਾ?
ਬਾਈ। ਇੱਕ ਹਫਤਾ ਪੈਂਡਿੰਗ ਪਿਆ ਬਾਈ ਢਿੱਲੋਂ ਹਜੇ।
ਅੱਛਾ, ਹਫਤਾ ਬਾਕੀ।
ਇਹਦੇ 7 ਤਰੀਕ ਨੂੰ ਤਾਂ ਦਿਨ ਪੂਰੇ ਦੱਸਿਆ ਮਾਲਕਾਂ ਨੇ ਆਪਾਂ ਨੂੰ ਵੀ ਪਹਿਲਾਂ ਸੂੰਦੀ ਆ ਜਾਂ ਇੱਕ ਦੋ ਦਿਨ ਕੱਢ ਕੇ ਸੂੰਦੀ ਆ ਨਾ ਗਰਮੀ ਦੇ ਕਰਕੇ, ਉਹ ਗੱਲ ਵੱਖਰੀ ਹੈਗੀ ਹਾਏ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਯਾਰ ਦੁੱਧ ਦੇ ਜਿਹੜਾ ਮੰਨ ਕੇ ਚੱਲ,
ਬਾਕੀ ਸਿਰੇ ਆਏ ਆਈਡੀਆ ਬਾਈ, ਇਹ 10 ਦਿਨ ਤਾਂ ਨਾਰਮਲ ਹੀ ਚਾਹੀਦਾ ਬੱਸੀ ਨੂੰ, ਹਜੇ ਕੋਈ ਭਾਲ ਸਾਲ ਨਹੀਂ ਕਰੀ ਬੱਸੀ ਨੇ
ਬਾਕੀ ਯਾਰ ਇਹ ਜੀ ਵੈੜ ਜੇ ਕੋਈ ਵੀਰ ਕਹੇ ਲੈ ਲਈ ਆਪਾਂ ਤੋਕੜ ਵੇਚਣੀ ਆ, ਜਦੋਂ ਬਰੀਡ ਆ ਜਦੋਂ ਮਰਜ਼ੀ ਵੇਚੋ ਉਹਨੂੰ ਹਨਾ।
ਬਾਈ। ਉਹਦਾ ਵੇਚਣ ਨੂੰ ਜੀ ਨਹੀਂ ਕਰਨਾ, ਬੱਚੇ ਜਿੱਦਾਂ ਦੇ ਮਰਜ਼ੀ ਬਾਈ ਪਤਾ ਕਰ ਲੈ। ਪਹਿਲੀ ਗੱਲ ਤਾਂ ਲੇਵੇ ਦੀ ਕੁਆਲਿਟੀ ਦੇਖ, ਇਦਾਂ ਲੇਵਾ ਬਹੁਤ ਘੱਟ ਜਾਨਵਰਾਂ ਨੂੰ ਲੱਗਦਾ ਹੈਗਾ।
ਸੋ ਜਮਾ ਰੀਅਰ ਲੇਵਾ ਹੀ ਆ ਹਨਾ।
ਮੈਂ ਕਹਣਾ ਬਾਈ ਦੇਖੀ ਰੀਅਲਟੀ ਦਾ ਲੇਵਾ ਹੈਗਾ ਬੱਸੀ ਦੇ, ਜਿੰਨਾ ਸਾਰੇ ਬਿਨ ਭਾਲ ਤੋਂ ਆਏ ਬੱਸੀ ਨੇ ਬਣਨਾ ਬਹੁਤ ਆ ਬੱਸੀ ਨੇ ਜੀ।
ਸੋ ਠੀਕ ਹੈ, ਠੀਕ ਹੈ।
ਹਾਂ,
ਪਹਿਲਾ ਸੂਆ ਸੂਰੀ ਆ, ਰੇਟ ਕਰਿਆ 1 ਲੱਖ ਇੱਕ ਪੰਜ।
ਫੁੱਲ ਸਾਈਜ਼ 1.35 ਬਾਈ, ਆਏ ਹੋਏ ਬੰਦੇ ਦਾ ਮਾਨ ਤਾਨ ਕਰ ਦਾਂਗੇ।
ਇਹ ਆ ਗਈ ਪੰਜਵੇਂ ਨੰਬਰ ਤੇ ਵੈੜ।
ਇਹ ਬਾਈ ਦੂਜਾ ਸੂਆ, 6 ਦੰਦ ਦਾ ਮੂੰਹੋਂ ਰੀਅਲਟੀ ਦੇ, ਕਹਿਣ ਦੀ ਗੱਲ ਨਹੀਂ, ਦੰਦ ਚਾਹੇ ਪੱਟ ਆ ਕੇ ਦਿਖਾ ਦਾਂਗੇ ਆਪਾਂ।
ਠੀਕ ਹੈ, ਠੀਕ ਹੈ।
ਵੀ ਮੰਨ ਕੇ ਚੱਲ ਵੀ ਪਹਿਲਾਂ ਨੇ ਮਾਲਕਾਂ ਨੇ ਦੱਸਿਆ ਵੀ 37 37 ਕਿਲੋ ਦਿੱਤਾ ਗਿਆ ਨੇ
ਤੇ ਜਿਵੇਂ ਦੂਜਾ ਸੂਆ ਆ ਗਈ, ਲੇਵਾ ਫਿਰ ਛੋਟਾ ਜਿਹਾ ਲੱਗਦਾ ਵੀ ਗੱਲ ਕਰ ਲਓ, ਉੱਥੇ ਹੀ ਗੱਲ ਆ ਗਈ। ਜੇ ਆਪਾਂ ਗਾਈਆਂ 7 ਇਕੱਠੀਆਂ ਕਰਨੇ ਆ, ਕਹਿੰਦੇ ਆਪਾਂ 50 ਦੇਖ ਕੇ ਫੇਰ ਲਿਆਉਂਦੇ ਆ।
ਬਾਈ। ਆਪਣੇ ਮੰਨ ਕੇ ਚੱਲ, ਪਹਿਲੀ ਗੱਲ ਛੇਤੀ ਨਜ਼ਰ ਚ ਨਹੀਂ ਆਉਂਦੀ। ਪਹਿਲੀ ਗੱਲ ਆਪਾਂ ਨੂੰ ਜਿਹੜੇ ਆਪਣੇ ਦਲਾਲ ਨੇ ਰੱਖੇ ਹੋਏ ਨੇ ਹਨਾ, ਪਹਿਲੀ ਗੱਲ ਤਾਂ ਮਾੜੀ ਗੱਲ ਦੀ ਆਪਣੀ ਵੀਡੀਓ ਨਹੀਂ ਪਾਉਂਦੀ।
ਹਾਂਜੀ,
ਜੇ ਪਾਉਣਗੇ ਪੱਕੇ ਨਿਸ਼ਾਨੇ ਦੀ ਸੱਦਣਗੇ, ਅਰਜਨ ਵਾਂਗੂ ਵੀ ਨਿਸ਼ਾਨਾ ਪੱਕਾ ਹੀ ਆ।
ਅਗਲਾ ਕਹਿੰਦਾ ਵੀ ਉਹਨਾਂ ਦੀ ਇਹੋ ਜਿਹੀ ਚੋਇਸ ਆ। ਜਾਇਜ਼ ਗੱਲ ਆ ਜਮਾ ਹਨਾ।
ਹਾਂ
ਬਾਕੀ ਗਾਹਕ ਆਪ ਨੂੰ ਪਤਾ ਲੱਗ ਗਿਆ ਬੰਦੇ ਦੀ ਇਹੋ ਜਿਹੀ ਖਰੀਦ ਆ ਹਨਾ।
ਵੀ ਖਰੀਦੀ ਆ ਬਾਈ। ਬਾਕੀ ਸਿਰੇ ਆਏ ਆ ਬਾਈ, ਉਹੀ ਗੱਲ ਆ ਜਾਂਦੀ ਹੈ ਵੀ ਲੇਵੇ ਦੀ ਕੁਆਲਿਟੀ ਲਿਆ ਕਰੋ, ਠੀਕ ਹੈ ਨਾ। ਦੁੱਧ ਚਾਹੇ 2 ਕਿਲੋ ਘੱਟ ਦੇ ਦੇ ਜਾਨਵਰ, ਉਹ ਦੁੱਧ ਤੇ ਨਾ ਜਾਇਆ ਕਰੋ। ਜੇ ਤੁਹਾਡੇ ਕੋਲ ਐ ਮੰਨ ਕੇ ਚੱਲ ਵੀ ਟੀਕਾ ਵੀ ਨਹੀਂ ਲਵਾਉਂਦੀ ਸਾਲ ਭਰ ਦੇ ਵਿੱਚ, ਦੁੱਧ ਚਾਹੇ ਤੁਹਾਡੇ ਕੋਲ 25 ਕਿਲੋ ਹੁੰਦੀ ਹੈ, 30 ਕਿਲੋ ਵਾਲੀ, ਉਹ ਤੁਸੀਂ ਫਾਇਦੇ ਚ ਹੋਗੇ, ਠੀਕ ਹੈ ਨਾ ਗੱਲ।
ਸੋ ਜਾਇਜ਼ ਗੱਲ, ਜਾਇਜ਼ ਗੱਲ। ਇਹ ਹੁਣ ਦਿਨ ਕਿੰਨੇ ਕੁ ਲੈਂਦੀ ਆ?
ਜਿਹੜਾ ਹੈ ਬਾਈ 10 ਦਿਨ ਬਾਕੀ ਪਏ ਨੇ ਬਾਈ ਤੁਹਾਨੂੰ, ਬਾਕੀ ਚੈੱਕ ਕਰਾ ਦੇ, ਫੁੱਲ ਸਾਈਜ਼ ਇਹਦਾ ਹੈਗਾ।
ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਬਾਈ ਗਰਮੀ ਹੈਗੀ, ਜੇ ਸਰਦੀ ਦਾ ਰੁੱਤ 40 ਤੋਂ ਬਾਹਰ ਦਿੰਦੀ, 35 ਕਿਲੋ ਮੰਨ ਕੇ ਲੈ ਲਈ ਚਾਹੇ।
ਰੇਟ ਕੀ ਰੱਖਿਆ ਇਹਦਾ?
ਰੇਟ ਬਈ ਇਹ ਦੇ ਦਾਂਗੇ 1,35,000 ਦੀ।
ਘੜ ਵਗੈਰਾ ਦੇਖੋ ਬੈਠਦਾ ਯਾਰ, ਕਿਆ ਬਾਤ ਆ, ਸਾਈਨਿੰਗ ਸੂਨਿੰਗ, ਦੂਜਾ ਸੂਆ ਸੂੰਦੀ ਆ ਤੇ ਮੱਲਾਂ ਵਾਂਗੂ ਤੁਰਦੀ ਆ। ਤੇ ਲੇਵੇ ਫਿਟਨੈਸ ਵਾਲੀ ਗੱਲ ਯਾਰ ਫੇਰ ਮੂਹਰੇ ਆ ਗਈ। ਤੇ ਬੈੜ ਖਰੀਦਣੀ ਆ, ਕਿਤੋਂ ਵੀ ਖਰੀਦਣੀ ਆ, ਚਾਹੇ ਵੀਰ ਕੋਲੋਂ ਖਰੀਦੋ, ਕਿਤੋਂ ਵੀ ਖਰੀਦੋ, ਪਰ ਲੇਵਾ ਕੰਪੈਕਟ ਲੈ ਲਓ। ਡਾਕਟਰ ਦਾ ਤੁਹਾਡੇ ਘਰੇ ਆਉਣਾ ਨਾ ਮਾਤਰ ਵਾਲੀ ਗੱਲ ਹੀ ਹੋ ਜਾਊਗੀ ਜਮਾ।
ਬਈ ਜੇ ਡਾਕਟਰ ਨਹੀਂ ਆਊ ਤੁਹਾਡੇ ਬਚ ਜਾਓਗੇ, ਜੇ ਡਾਕਟਰ ਵੜਨ ਲੱਗ ਗਿਆ ਬਈ ਕੰਮ ਉਹ ਫਾਰਮ ਫੇਲ ਆਗਾ।
ਸੋ ਜਿਵੇਂ ਕਹਿੰਦੇ ਹੁੰਦਾ ਗਵਾਂਢਣ ਆਉਣ ਆ ਗਈ ਘਰੇ ਵੀ ਅੱਗ ਸਿੱਟੂਗੀ, ਉਹ ਕੰਮ ਉਹ ਡਾਕਟਰਾਂ ਦਾ ਹੋ ਗਿਆ।
ਉਹ ਕੰਮ ਆ ਬਈ, ਆਪਾਂ ਡਾਕਟਰ ਨੂੰ ਮਾੜਾ ਨਹੀਂ ਕਹਿੰਦੇ, ਕਾਰਨ ਕੀ ਹੈ ਵੀ ਲੇਵੇ ਦੀ ਕੁਆਲਿਟੀ ਲਵੋ ਵੀ ਨਵਾਂ ਜਾਨਵਰ ਲਓ।
ਬੱਬਾ ਉਹ ਗੱਲ ਜੋ ਕੁਆਲਿਟੀ ਹੈਗੀ ਹਨਾ।
ਆਵੇ ਹੁਣ ਸਾਰੇ ਜਾਨਵਰ ਦਿਖਾ ਲਏ ਬਈ ਆਪਾਂ ਨੇ, ਲੈ ਪੈਰਾਂ ਤੋਂ ਲੈ ਤਾਂ ਤੋਂ ਕੋਈ ਐ ਨਹੀਂ ਹੈਗੀ ਵੀ ਜਾਨਵਰ ਆਓ ਆਗਾ, ਜਵਾਨੀ ਵਾਲਾ ਜਾਨਵਰ ਲਿਆ ਕਰੋ
ਸੋ ਜਾਇਜ਼ ਗੱਲ ਆ। ਸੋ ਜੀ ਹੁਣ ਮੰਨ ਕੇ ਚਲੋ ਪਿੱਛੇ ਜੇ ਬਿਮਾਰੀ ਠਮਾਰੀ ਆਉਂਦੀ ਆ, ਨੁਕਸਾਨ ਬਹੁਤ ਹੋ ਜਾਂਦਾ ਫਾਰਮਰ ਦਾ ਹਨਾ।
ਬਈ। ਐ ਜਾਨਵਰ ਜੇ ਬਿਮਾਰੀ ਵੀ ਆਏ ਉਹਨੂੰ ਝੱਲਣ ਲਈ ਸਮਰੱਥਾ ਵੀ ਚਾਹੀਦੀ ਉਹਦੇ ਲਈ ਵੀ ਹਾਂ ਵੀ ਉਹਦੇ ਵਿੱਚ ਤਾਕਤ ਹੈਗੀ ਹੈ ਜੀ, ਇੰਨੀ ਕੁ ਐਨਰਜੀ ਕੁੱਟ ਕੁੱਟ ਕੇ ਭਰੀ ਹੋਵੇ ਜਾਨਵਰ 'ਚ।
ਸੋ ਜਾਇਜ਼ ਗੱਲ ਆ। ਜਿਵੇਂ ਕਹਿੰਦੇ ਪੈਗ ਤਾਂ ਫਲਾਨਾ ਵੀ ਪੀਂਦਾ, ਝੋਕਾ ਵੀ ਪੀਂਦਾ, ਤੇ ਫਲਾਨਾ ਪੈਗ ਲਾ ਕੇ ਆਰਾਮ ਨਾਲ ਸੌ ਗਿਆ ਤੇ ਇੱਕ ਲੰਡੂ ਪੈਗ ਲਾ ਕੇ ਲਲਕਾਰੇ ਮਾਰੀ ਜਾਂਦਾ। ਉਹ ਗੱਲ ਉਹੀ ਇਹਨਾਂ ਦੇ ਵਿੱਚ ਆ ਗਈ ਵੀ ਜਦੋਂ ਚੀਜ਼ ਤੁਹਾਡੀ ਸਾਫ਼ ਆ, ਬਿਮਾਰੀ ਡਾਕਟਰੀ ਖਰਚਾ ਆਪਾਂ ਨੂੰ ਪੈਣਾ ਨਹੀਂ, ਆਪੇ ਆਪਣਾ ਫਾਰਮ ਫਾਇਦੇ ਚ ਹਨਾ।
ਹਾਂ ਬਈ ਫਾਇਦੇ ਜਾਓ।
ਤੇ ਨੰਬਰ ਐਡਰੈਸ ਬੋਲ ਜੀ ਆਪਣਾ।
ਬਈ ਐਡਰੈਸ ਹੈਗਾ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਤੇ ਕੰਟੈਕਟ ਨੰਬਰ ਹੈ 9877868299, ਦੂਜਾ ਨੰਬਰ ਹੈਗਾ 97355046, ਇਹ ਵੱਡੇ ਭਰਾ ਨੰਬਰ ਆ ਜੀ।
ਸੋ ਵੀਡੀਓ ਦੇਖ ਲਈ ਸਭ ਦਾ ਤਹਿ।